ਹਾਂਜੀ ਯਾਰ, ਕੀ ਹਾਲ ਚਾਲ ਹੈ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਕੁਨਾਲ ਬਾਈ ਨੇ ਆਪਾਂ ਨੂੰ ਨਾ ਪਰਸੋਂ ਵਾਲੀ ਵੀਡੀਓ ਤੇ ਕਮੈਂਟ ਕੀਤਾ ਸੀਗਾ ਤੇ ਉਹ ਕਹਿੰਦਾ ਸੀ ਵੀ ਇਹ 'ਚ ਕਬੂਤਰ ਛੱਡ ਦਿਓ ਹਨਾ ਮੁਰਗੀਆਂ ਵਾਲੇ ਖੁੱਡੇ ਦੇ ਵਿੱਚ, ਤੇ ਆਪਾਂ ਬਾਈ ਛੱਡ ਤੇ ਆ। ਠੀਕ ਆ, ਆਪਾਂ ਨਾ ਆਹ ਦੇਖੋ ਇੱਧਰ ਸੈਟਅਪ ਕਰ ਲਿਆ। ਆਹ ਜਿਹੜੀ ਇੱਥੇ ਮੁਰਗੀਆਂ ਵਾਲੀ ਅੰਦਰੋਂ ਮਿੱਟੀ ਕੱਢੀ ਸੀ ਨਾ ਸਾਰੀ, ਇੱਥੇ ਧੁੱਪੇ ਰੱਖਤੀ ਆ ਪੀਪੇ ਦੇ ਆਲੇ ਦੁਆਲੇ। ਜੇ ਬਿੱਠਾਂ ਵੀ ਕਰਨਗੇ ਹਨਾ ਤਾਂ ਵੀ ਮਿੱਟੀ ਤੇ ਕਰਨਗੇ, ਮਾੜੀ ਮੋਟੀ ਪੀਪੇ ਤੇ ਕਰਨਗੇ, ਉਹ ਵੀ ਆਪਾਂ ਜੋ ਸੁੱਕੇ ਕਰਨਗੇ ਖੁਰਚ ਦਿਆ ਕਰਾਂਗੇ ਤੇ ਮਿੱਟੀ ਸੁੱਕੀ ਜਾਊਗੀ ਤਾਂ ਇੱਥੇ ਲਾਈ ਆ। ਹੁਣ ਆਪਾਂ ਕੀ ਕਰਦੇ ਆ ਬਾਈ, ਆਹ ਜਾਲ ਇੱਥੇ ਸੈਟਅਪ ਕਰ ਲਿਆ ਵਾ, ਵਿੱਚੋਂ ਸਾਰੇ ਜਾਨਵਰ ਫੜਦੇ ਆ, ਜਿਹੜੇ ਨੁੰਨਾ ਦੁੱਧ ਦੇ ਕੇ ਉਹ ਵੀ ਸਾਰੇ ਇਸ ਧੁੱਪੇ ਪਾ ਦਿੰਦੇ, ਰਿਲੈਕਸ ਹੋ ਜਾਣਗੇ। ਤੇ ਮੈਂ ਇਹਨਾਂ ਨੂੰ ਬੈਠਣ ਲਈ ਨਾ ਪੀਪਾ ਲਾਤਾ ਬਾਈ। ਓਏ ਓਏ ਓਏ, ਇੱਕ ਨੰਬਰ, ਚੱਲ ਅੰਦਰ ਚੱਕ। ਇਹ ਹੁਣ ਓਕੇ ਰਿਪੋਰਟਾਂ ਬਾਈ, ਸੈੱਟ ਆ ਸਾਰਾ। ਆਹ ਇਹਦੇ ਬਿੱਠਾਂ ਜਿਹੀਆਂ ਲੱਗੀਆਂ ਕਨੌ ਨੂੰ ਲਾ ਦਿੰਨੇ ਆ ਐਂ ਕਰਕੇ ਨਾ ਸਾਰੇ ਆਪਾਂ। ਆਹ ਦੇਖੋ ਖੁੱਡਾ ਸੁੱਕਾ ਵਾ, ਆਹ ਲਾਤਾ ਇਹਨੂੰ ਬਾਲਾ ਦੇ ਬੈਠਾ ਨਾ ਇੱਕ ਜਾਨਵਰ ਲੈ, ਆਹ ਕੰਮ ਕਰਤਾ ਆਪਾਂ ਐਂ। ਆਹ ਨੁੰਨਾ ਜਿਹੜਾ, ਆਹ ਦੋਨੇ ਨੁੰਨੇ ਤੋਂ ਆਏ ਆ ਤੇ ਆਹ ਤਿੰਨੇ ਆਪਣੇ ਵਾਲੀ ਆ, ਚੌਥਾ ਉਹ ਜਿਹੜਾ ਜਾਲ ਚ ਪਾਤਾ ਆਪਾਂ। ਠੀਕ ਆ ਬਾਈ, ਦੇਖੋ ਫਿਰ ਆਹ ਬਾਲਾ ਲਾਤਾ ਇਹਨਾਂ ਨੂੰ ਬੈਠਣ ਲਈ। ਬਾਲਾ ਮਸਾਂ ਲੰਘਾਇਆ ਮੈਂ, ਪਤਾ ਕੀ ਕੀਤਾ, ਪਹਿਲਾਂ ਇੱਕ ਖੂੰਜਾ ਬਾਲੇ ਦਾ ਉਹ ਉੱਥੇ ਉਧਰ ਫਸਾਇਆ ਇੱਥੇ, ਫਿਰ ਇੱਥੋਂ ਐਂ ਟੇਢਾ ਕਰਕੇ ਐਂ ਕਰਕੇ ਅੱਧਾ ਇੱਧਰ ਰੱਖਤਾ ਅੱਧਾ ਉੱਧਰ। ਇਹ ਡਿੱਗਦਾ ਨਹੀਂ ਨਾਲੇ ਹੁਣ ਰੋਸ਼ਨਦਾਨ ਚ ਆ ਪੂਰਾ ਪੂਰਾ, ਕਿਉਂਕਿ ਆਹ ਦੇ ਇਹੀ ਬਾਲਿਆਂ ਦੇ ਨਾਲ ਦਾ ਇਹਨਾਂ ਵਾਲੇ ਨਾਲ ਦਾ ਦੇ ਪਹਿਲਾਂ ਵੀ ਇਹ ਤੇ ਛੱਤ ਪਾਈ ਜਿਨ੍ਹਾਂ ਦੇ ਨਾ ਉਹੀ ਆ। ਚਲੋ ਜੀ ਫੜ ਗਏ ਫਿਰ ਇਹਨਾਂ ਨੂੰ। ਆਇਓ ਮੁੰਡਿਓ, ਉਹ ਮੁੰਡਿਓ, ਆ ਦੇ ਆ ਆ ਵਾਲਾ ਉੜਦਾ ਡਰਦਾ ਬੜਾ ਵਾ। ਆ ਦੇ ਪਾਦਾ ਬਾਈ ਸਾਰੇ ਜਾਲ ਚ, ਮੈਂ ਫੇਰ ਤੁਹਾਨੂੰ ਮਿਲਦਾ। ਤੇ ਸਾਰੇ ਖੁੱਡਾ ਖੁੱਲਾ ਰਹਿਣ ਦਿੰਨੇ ਆ। ਆਹ ਦੇਖੋ ਇਧਰ, ਠੀਕ ਆ ਬਾਈ, ਬਹੁਤ ਟਾਈਮ ਬਾਅਦ ਜਾਲ ਚ ਪਾਏ ਜਾਨਵਰ ਅੱਜ। ਪੁਰਾਣਾ ਟਾਈਮ ਜਿਹਾ ਯਾਦ ਆ ਗਿਆ, ਬਾਜ਼ੀਆਂ ਵੇਲੇ ਉਦੋਂ ਕਰਦੇ ਹੁੰਦੇ ਸਾਰੇ ਜਾਨਵਰਾਂ ਨੂੰ ਡੀਵਰਮਿੰਗ ਵੀ ਕਰਨੀ ਆਪਾਂ ਸਾਰਿਆਂ ਦੀ ਕਰਾਂਗੇ, ਪਰ ਰੋਕ ਕੇ ਹਜੇ। ਠੀਕ ਆ ਬਾਈ, ਦੇਖੋ ਇਧਰ ਧੁੱਪ ਸੇਕ ਲੈਣਗੇ ਵਧੀਆ, ਹਰ ਰੋਜ਼ ਪਾਇਆ ਕਰਨੇ ਇਹਨਾਂ ਨੂੰ ਧੁੱਪੇ, ਹੁਣ ਬਸ ਐਕਟਿਵ ਹੋ ਜਾਣਗੇ ਜਮਾਂ, ਰਿਪੋਰਟਾਂ ਓਕੇ। ਬਾਕੀ ਫਿਰ ਬਾਜੀ ਬੂਜੀ ਵੀ ਇਹਨਾਂ ਚੋਂ ਤਿੰਨ ਚਾਰ ਛੱਡਣੇ ਆਪਾਂ, ਸੈੱਟ ਹੋ ਜਾਣਗੇ ਉਦੋਂ ਤੱਕ। ਆਈਂ ਛੱਡਾਂਗੇ, ਵਾਇਰਸ ਜਾਏ ਨਾ, ਓਕੇ ਰਿਪੋਰਟਾਂ ਜਮਾਂ। ਇਹਦੇ ਬੈਠ ਲਾ ਦਾਂ ਯਾਰ ਮੈਂ। ਲਓ ਜੀ, ਇਹਨਾਂ ਨੂੰ ਬੈਠੇ ਰਹਿਣ ਦਿੰਦੇ ਆ। ਤੇ ਤਾਂ ਵਾਲੇ ਬਈ ਹਜੇ ਨਹੀਂ ਆਪਾਂ ਕੱਢਣ ਲੱਗੇ ਧੁੱਪੇ ਧੱਪੇ, ਤੇ ਉਹਨਾਂ 'ਚ ਨਾ ਇੱਕ ਹੀ ਬੱਚਾ ਵਾ ਔਰਲੇ ਖੁੱਡੇ 'ਚ ਹੈਗਾ ਵਾ, ਤੇ ਉਹ ਹਜੇ ਨਹੀਂ ਆਪਾਂ ਬਾਹਰ ਕੱਢਣ ਲੱਗੇ, ਉਹਨਾਂ ਨੂੰ ਕੱਢ ਉਹਨੂੰ ਕੱਢਿਆ ਕਰਾਂਗੇ ਹਜੇ ਰੋਕ ਕੇ। ਆਪਾਂ ਕਰਤੀ ਹੈ ਜਮਾਂ ਖਾਲੀ, ਆਹ ਦੇਖ ਲਓ ਨਹੀਂ ਇਹਦੇ 'ਚ ਬਈ ਆਪਣੀ ਬਾਜੀਆਂ ਵਾਲੀ ਛਤਰੀ ਬਿਲਕੁਲ ਨਵੀਂ ਆ, ਇਹ ਤੇ ਜਮਾਂ ਨਹੀਂ ਅੱਜ ਤੱਕ ਜਾਨਵਰ ਕੋਈ ਬਿਠਾਇਆ ਬੰਨਿਆ, ਇਹ ਬਾਜੀਆਂ ਵਾਲੀ ਰੱਖੀ ਵੀ ਆ, ਇਹ ਲੈ ਕੇ ਚੱਲਿਆ ਕਰਾਂਗੇ ਬਾਜੀਆਂ ਤੇ। ਬਾਕੀ ਬਾਈ ਸਪੋਰਟ ਕਰਿਓ ਬਸ ਤੁਸੀਂ। ਲਓ ਵੀ ਮਿੱਤਰੋ, ਇਹਨਾਂ ਨੂੰ ਰੱਖ ਦਈਏ ਇੱਥੇ ਦਾਣੇ ਆਪਾਂ ਤੇ ਵਿੱਚ ਛੱਡ ਦਈਏ। ਲੈ ਪਾਸੇ ਹੋ ਜਾ ਕਾਕੇ, ਕਾਕੇ ਪਾਸੇ ਹੋ ਜੋ।
ਇਹਨਾਂ ਦਾ ਡਰ ਆ ਪਹਿਲਾਂ ਤਾਂ ਦੋਨਾਂ ਦਾ। ਪਾਸੇ ਪਾਸੇ। ਓਏ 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 ਜੁਗਨਾ, ਓਏ ਓਏ, ਨਾ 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 ਨਾ, ਇੱਧਰ ਹੋ ਜਾ। ਚੱਕੋ ਵੀ ਆ ਵੀ ਗਏ। ਆ ਇੱਕ ਰਹਿ ਗਿਆ, ਆ ਜਾ ਵੀ, ਖਾ ਲਓ ਦਾਣੇ। ਉਹ ਦੇਖੋ ਤੇ ਬਾਲਿਆਂ ਤੇ ਬਹਿ ਗਏ। ਆ ਬਈ ਫਾਇਦਾ ਇਹਦਾ। ਉਹ ਨਾ ਚੀਜ਼ੀ ਖਾ ਲੈਂਦੇ, ਚੀਜ਼ੀ ਖਾ ਲੈਂਦੇ। ਆ ਜਾ ਓਏ, ਅੰਦਰ ਨਹੀਂ ਆਣਾ। ਓਏ ਓਏ, ਅੰਦਰ ਨਹੀਂ ਆਣਾ, ਆ ਜਾ ਆ ਜਾ। ਓਏ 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 ਓਏ, ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ ਕਰਨਾ, ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ। ਹਾਂ, ਬਲੌਗ ਤੂੰ ਬਣਾਉਣਾ? ਹਾਂ ਬਈ, ਕੈਮਰਾ ਫੜਦਾ ਮੇਰੇ ਕੋਲੋਂ, ਕਹਿੰਦਾ ਮੈਂ ਬਲੌਗ ਮੈਂ ਬਣਾਉਣਾ। ਹਾਂ, ਉਹ ਮੈਂ ਬਣਾਈ ਤਾਂ ਜਾਨਾ ਜਰੇ। ਲੈ ਬਣਾ ਲੈ ਲੈ। ਲਓ ਮਿੱਤਰੋ, ਅੱਜ ਨਾ ਸਾਗ ਧਰਿਆ ਆਪਾਂ ਤੇ ਇਹਦਾ ਬਚਿਆ ਖੁਚਿਆ ਮਟੀਰੀਅਲ। ਮੈਂ ਤੇ ਦੀਪ ਚੱਲੇ ਆ ਗਊਸ਼ਾਲਾ ਚਲਾ ਚੱਲ ਗਏ, ਚੱਲ ਗਏ। ਲਓ ਬਾਈ, ਚੱਲ ਬਈ, ਚੱਲਦੇ ਹਾਂ ਤਾਂ ਉੱਥੇ ਹੀ। ਚੱਲ ਜਾ ਆ ਜਾ ਗਾਂਹ
ਲੋ ਵੀ ਦੇਖੋ ਗਾਂ।
ਉੱਧਰ ਵੀ ਚੱਲ ਵੜਦੇ ਆ, ਇੱਧਰ ਦੀ ਇੱਧਰ ਬਹੁਤ ਆ। ਮੰਡਵਾ ਖਾ ਗਏ।
ਵੰਡਵਾ ਵੰਡਵਾ ਸਾਗ।
ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ। ਲਓ ਬਈ, ਦਾਣੇ ਇਹਨਾਂ ਨੂੰ ਵੀ ਰੱਖਤੇ ਆ। ਉਹ ਟਰੇ ਸੀਗੀ ਯਾਰ ਗਿੱਲੀ, ਅੱਜ ਫਿਰ ਥੱਲੇ ਪਾਉਣੇ ਪੈ ਗਏ, ਨਹੀਂ ਤਾਂ ਟਰੇ 'ਚ ਹੀ ਪਾਈਦੇ ਆ।
ਆ ਮੇਰੇ ਵੀਰੋ ਗੁੱਡਾ ਗਿੱਲਾ ਹੋ ਗਿਆ।
ਤੇ ਇੱਧਰ ਟਰੇ 'ਚ ਰੱਖੀ ਤੇ ਦੀਪ ਇੱਧਰ ਹੁਣ ਗੁੱਡੇ ਦੇ ਪੰਗੇ ਲੈਣ ਲੱਗ ਗਿਆ। ਲੈ ਆਹ ਗਿੱਲਾ ਹੋ ਕੇ ਦਿਖਾਈ ਮਾੜਾ ਜਿਹਾ।
ਆ ਯਾਰ
ਇੱਥੋਂ ਬਈ ਥੱਲੇ ਨਾ ਐਡਾ ਕੁ ਪਿਆ ਸੀਗਾ ਹਨਾ, ਗਿੱਲਾ ਹੋ ਗਿਆ। ਗੁੱਡੇ ਹੋਰ ਵੀ ਹੈਗਾ, ਇੱਕ ਤਾਂ ਪਿਆ ਵਾ। ਪਰ ਵੈਸੇ ਆਪਾਂ ਇਹ ਤਾਂ ਹੁਣ ਮਨੋਰੰਜਨ ਨੂੰ ਚੜਾ ਚੜੂ ਲੈਨੇ ਹਨਾ, ਊਂ ਆਪਾਂ ਬਈ ਨਹੀਂ ਚੜਾਉਂਦੇ ਗੁੱਡਾ, ਠੀਕ ਆ।
ਪਰ ਡਾਉਣੇ।
ਪਤਾ ਕਿਉਂ? ਤੁਹਾਨੂੰ ਪਤਾ ਹੀ ਆ ਨੁਕਸਾਨ ਕਿਵੇਂ ਹੋ ਗਿਆ। ਉਹ ਮੋਰ ਦਾ ਇੱਕ ਥਾਂ ਯਾਰ ਪੱਲਾ ਜਿਹਾ ਵੱਢਿਆ ਗਿਆ ਸੀ ਵਿਚਾਰੇ ਦਾ, ਡੋਰ ਨਾਲ, ਇਸੇ ਸਾਲ ਹੀ ਹੁਣੇ ਹੀ ਦੀ ਗੱਲ ਆ, ਤੇ ਉਹ ਯਾਰ ਵਿਚਾਰਾ ਡੈੱਡ ਹੋ ਗਿਆ ਐਂ ਕਰਕੇ। ਤਾਂ ਕਰਕੇ ਨੀ ਪੰਗਾ ਪੰਗਾ ਲੈਂਦੇ ਗੁੱਡਿਆਂ ਗੱਡਿਆਂ ਵਾਲਾ। ਗੁੱਡੇ ਬਥੇਰੇ ਆਉਂਦੇ ਆ, ਜਦੋਂ ਉਹੀ ਗੱਲ ਆ, ਸ਼ੌਂਕ ਜਦੋਂ ਚੜਾਉਂਦੇ ਹੁੰਦੇ ਦੀਪ, ਉਦੋਂ ਕੋਈ ਆਉਂਦਾ ਨਹੀਂ ਹੁੰਦਾ ਸੀ, ਹੁਣ ਕਿੰਨੇ ਹੀ ਆਉਂਦੇ ਆ।
ਹੂੰ ਓ ਬਈ।
ਆਹ ਦੇ ਫਸੇ ਪਏ ਨਾਲ ਹੀ। ਲੈ ਵਿਊ ਚੈੱਕ ਕਰੋ ਇੱਧਰ ਕਿੰਨਾ ਖਤਰਨਾਕ ਆ। ਤੇ ਇੱਧਰ ਬਈ ਟਰੇ ਰੱਖੀ ਵੀ ਆ, ਆਹ ਦੇ ਖਾਈ ਜਾਂਦੇ ਨਾ। ਲੈ ਓਕੇ ਰਿਪੋਰਟਾਂ। ਖਾ ਲਓ ਖਾ ਲਓ ਖਾ ਲਓ ਖਾ ਲਓ। ਤੇ ਬਾਕੀ ਬਾਈ ਤੁਹਾਨੂੰ ਅੱਜ ਗਊਸ਼ਾਲਾ ਵਿਜ਼ਿਟ ਕਰਾ ਦਈਏ ਆਪਾਂ, ਇਹ ਆਪਣੇ ਇੱਥੇ ਮਹੱਲੇ 'ਚ ਹੀ ਆ, ਨੇੜੇ ਹੀ ਆ, ਠੀਕ ਆ। ਤੇ ਇਹ ਵੀਡੀਓ ਦਾ ਪਿੱਛੇ ਐਂਡ ਕਰ ਦਿੰਨੇ ਆ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਆ ਦੀਪ, ਚੱਲ ਗਏ ਫਿਰ ਥੱਲੇ।
ਸਤਿ ਸ਼੍ਰੀ ਅਕਾਲ, ਚਲੋ।